ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਇਸ ਵੇਲੇ ਅਸੀਂ ਮੌਜੂਦ ਹਾਂ ਬਰਨਾਲਾ ਸ਼ਹਿਰ। ਜਦੋਂ ਅਸੀਂ ਰਾਏਕੋਟ ਵੱਲੋਂ ਆਉਂਦੇ ਹਾਂ, ਲੁਧਿਆਣਾ ਵੱਲੋਂ ਆਉਂਦੇ ਹਾਂ, ਤੇ ਐਂਟਰੀ ਜਿਹੜੀ ਹੈ ਸਭ ਤੋਂ ਪਹਿਲਾਂ ਦਰਸ਼ਨ ਦੀਦਾਰੇ ਹੁੰਦੇ ਨੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣੇ ਸ਼੍ਰੀ ਗੁਰੂ ਰਵਿਦਾਸ ਜੀ ਚੌਕ ਬਰਨਾਲਾ। ਤੇ ਇਹ ਸ਼੍ਰੀ ਗੁਰੂ ਰਵਿਦਾਸ ਜੀ ਚੌਕ ਬਰਨਾਲਾ ਹੈ ਤੇ ਇੱਧਰਲੇ ਪਾਸੇ ਅਸੀਂ ਲੁਧਿਆਣੇ ਤੋਂ ਆਏ ਹਾਂ ਤੇ ਇੱਧਰਲੇ ਪਾਸੇ ਮਾਨਸਾ ਹੈ ਤੇ ਮੋਗਾ ਹੈ ਤੇ ਇੱਧਰਲੇ ਪਾਸੇ ਹੋਰ ਵੱਖ-ਵੱਖ ਵੱਡੇ ਸ਼ਹਿਰਾਂ ਨੂੰ ਵੱਡੀਆਂ ਸੜਕਾਂ ਜਾਂਦੀਆਂ। ਮੇਨ ਚੌਕ ਹੈ ਬਰਨਾਲੇ ਦਾ, ਜਿੱਥੇ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਇਹ ਬਣਿਆ ਚੌਕ ਹੈ। ਇਸ ਬਰਨਾਲੇ ਦੇ ਵਿੱਚ ਵੱਡੀ ਤਰਕਸ਼ੀਲ ਸੁਸਾਇਟੀ ਹੈ, ਜਿੱਥੇ ਤਰਕ ਦੇ ਆਧਾਰ ਤੇ ਲੋਕਾਂ ਨੂੰ ਤਰਕ ਦੇ ਨਾਲ ਸਤਿਗੁਰ ਰਵਿਦਾਸ ਮਹਾਰਾਜ ਜੀ ਤੇ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਦੇ ਨਾਲ ਜੋੜਿਆ ਜਾਂਦਾ ਹੈ। ਮਹਾਨ ਲੋਕ ਇਸ ਸ਼ਹਿਰ ਦੇ ਵਿੱਚ ਪੈਦਾ ਹੋਏ ਨੇ ਤੇ ਇਸ ਸ਼ਹਿਰ ਦੇ ਲੋਕ ਤਰਕਵਾਦੀ ਨੇ, ਜ਼ਿਆਦਾ ਅੰਧ ਵਿਸ਼ਵਾਸ ਰਹਿਤ ਨੇ ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਲੋਕ ਨੇ। ਤੇ ਆਓ, ਜਿੱਥੇ ਕਿ ਇਹ ਚੌਕ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣਿਆ ਹੋਇਆ, ਉੱਥੇ ਹੀ ਸਤਿਗੁਰ ਰਵਿਦਾਸ ਮਹਾਰਾਜ ਜੀ ਤੇ ਗੁਰੂ ਸਾਹਿਬਾਨਾਂ ਦੀ ਗੱਲ ਵੀ ਮੰਨੀਏ, ਅੰਧ ਵਿਸ਼ਵਾਸ ਤੋਂ ਕਿਨਾਰਾ ਕਰੀਏ। ਆਓ ਸਮਾਜ ਸੇਵਾ ਦੇ ਵਿੱਚ ਆਪਾਂ ਪੈਰ ਧਰੀਏ ਤੇ ਇੱਕ ਦੂਜੇ ਦਾ ਸਾਥ ਦਈਏ। ਜਿਵੇਂ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਰਾਜਿਆਂ ਦੇ ਅੱਗੇ ਲਲਕਾਰ ਕੇ ਵੀ ਉਸ ਵੇਲੇ ਕਿਹਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਵੱਡੇ ਸਭ ਸੰਭਸੇ ਰਵਿਦਾਸ ਰਹੇ ਪ੍ਰਸੰਨ। ਆਓ ਆਪਾਂ ਉਹਨਾਂ ਦੀ ਵਿਚਾਰਧਾਰਾ ਤੇ ਚੱਲੀਏ, ਸਭ ਨੂੰ ਬਰਾਬਰ ਸਮਝੀਏ। ਜਿਵੇਂ ਕਿ ਇਸ ਸ਼ਹਿਰ ਬਰਨਾਲਾ ਦੇ ਅੰਦਰ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਜਿੱਥੇ ਚੌਕ ਹੈ, ਚੌਕ ਤੋਂ ਕੁਝ ਸਿੱਖੀਏ ਵੀ, ਉਹਨਾਂ ਦੇ ਨਾਮ ਤੇ ਲੱਗੀ ਤਸਵੀਰ ਤੋਂ ਵੀ ਸਿੱਖੀਏ ਕਿ ਆਪਾਂ ਸਾਰਿਆਂ ਨੇ ਅੰਧ ਵਿਸ਼ਵਾਸ ਰਹਿਤ ਬਣਨਾ, ਮੱਖੀਆਂ ਦੀ ਤਰ੍ਹਾਂ ਇਕੱਠੇ ਹੋਣਾ, ਸਾਰਿਆਂ ਨੇ ਸਤਿਗੁਰ ਰਵਿਦਾਸ ਮਹਾਰਾਜ ਤੇ ਗੁਰੂ ਸਾਹਿਬਾਨਾਂ ਦੀ ਗੱਲ ਵੀ ਮੰਨਣੀ ਆ। ਤੇ ਇਹ ਬਰਨਾਲਾ ਸ਼ਹਿਰ ਦੀ ਐਂਟਰੀ ਦੇ ਉੱਤੇ ਬੜਾ ਖੂਬਸੂਰਤ ਜਿਹੜਾ ਚੌਕ ਬਣਿਆ ਹੋਇਆ ਦੁਨੀਆ ਭਰ ਦੇ ਵਿੱਚ ਇਸ ਵੇਲੇ ਤੁਸੀਂ ਦੇਖ ਰਹੇ ਹੋ। ਜਦੋਂ ਵੀ ਬਰਨਾਲਾ ਆਏ, ਤੁਸੀਂ ਇਸ ਚੌਕ ਨੂੰ ਜ਼ਰੂਰ ਦੇਖਿਓ। ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।